ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਵਿੱਚ ਪਨੀਰ, ਤੇ ਉਹਦੇ ਲਈ ਆਪਾਂ ਗੈਸ ਦੇ ਉੱਪਰ ਰੱਖ ਦਿਆਂਗੇ ਆਪਣਾ ਪਤੀਲਾ ਤੇ ਵਿੱਚ ਕਰਾਂਗੇ ਆਪਾਂ ਦੁੱਧ ਐਡ। ਆਪਣੇ ਕੋਲੇ 1.25 ਕਿਲੋ ਦੁੱਧ ਹੈ ਇਹ। ਆਪਾਂ ਇੱਥੇ ਦੁੱਧ ਨੂੰ ਹੋਣ ਦਿੰਦੇ ਹਾਂ ਕੁਛ ਟਾਈਮ ਗਰਮ। ਜਦੋਂ ਦੁੱਧ ਨੂੰ ਉਬਾਲ ਆਉਣ ਵਾਲਾ ਹੋਇਆ, ਉਦੋਂ ਆਪਾਂ ਇਹਦੇ ਵਿੱਚ ਵਿਨੇਗਰ ਐਡ ਕਰਾਂਗੇ। ਦੁੱਧ ਨੂੰ ਆਪਣੇ ਨੂੰ ਉਬਾਲਾ ਆ ਰਿਹਾ ਹੈਗਾ, ਇਸ ਸਟੇਜ ਦੇ ਉੱਪਰ ਆਪਾਂ ਪਾਵਾਂਗੇ ਵਿਨੇਗਰ। ਇਹਨੂੰ ਆਪਾਂ ਥੋੜਾ ਜਿਹਾ ਵਿਨੇਗਰ ਪਾਵਾਂਗੇ। ਇਹਦੇ ਵਿੱਚ ਆਪਾਂ ਕਰਾਂਗੇ ਥੋੜਾ ਜਿਹਾ ਪਾਣੀ ਐਡ। ਹੁਣ ਆਪਾਂ ਥੋੜਾ ਥੋੜਾ ਕਰਕੇ ਐਡ ਕਰਾਂਗੇ ਆਪਣੇ ਦੁੱਧ 'ਚ, ਫਿਰ ਚਲਾਵਾਂਗੇ। ਥੋੜਾ ਜਿਹਾ ਹੋਰ ਐਡ ਕਰ ਦਿਆਂਗੇ, ਸਾਰਾ ਹੀ ਪਾ ਦਿਆਂਗੇ ਆਪਾਂ। ਦੇਖੋ ਤੁਸੀਂ, ਪਨੀਰ ਬਣਨਾ ਸ਼ੁਰੂ ਹੋ ਗਿਆ। ਕਲਰ ਦੇਖ ਲਓ ਤੁਸੀਂ, ਪਾਣੀ ਬਣ ਗਿਆ ਦੁੱਧ ਦਾ, ਇੱਕ ਸਾਈਡ ਤੇ ਪਨੀਰ ਬਣ ਗਿਆ ਹੈਗਾ, ਯਾਨੀ ਪਲੇਨ ਹੋ ਚੁੱਕਿਆ ਹੈਗਾ ਪਾਣੀ। ਪਾਣੀ ਦਾ ਕਲਰ ਲਾਈਟ ਗ੍ਰੀਨ ਹੋ ਚੁੱਕਿਆ ਹੈਗਾ, ਇਹ ਦੇਖੋ। ਤੇ ਇੱਧਰ ਆਪਣਾ ਪਨੀਰ ਬਣ ਰਿਹਾ। ਇਹਨੂੰ ਆਪਾਂ ਥੋੜੀ ਦੇਰ ਇਸੇ ਤਰ੍ਹਾਂ ਹੀ ਚਲਾ ਕੇ ਇਕੱਠਾ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਠੰਡਾ ਪਾਣੀ, ਇੱਥੇ ਉੱਪਰ ਹੀ ਪਾ ਦਿਆਂਗੇ। ਖੁੱਲਾ ਪਾਣੀ ਪਾਵਾਂਗੇ ਆਪਾਂ ਇਹਦੇ ਵਿੱਚ। ਜੋ ਵਿਨੇਗਰ ਦਾ ਖੱਟਾਪਨ ਹੋਊਗਾ, ਉਹ ਸਾਰਾ ਕਵਰ ਹੋ ਜਾਊਗਾ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਅੱਗੇ ਵਾਲਾ ਪ੍ਰੋਸੈਸ ਦੱਸਦੇ ਤੁਹਾਨੂੰ ਕਿਸ ਤਰ੍ਹਾਂ ਕਰਨਾ ਹੈ। ਹੁਣ ਆਪਾਂ ਇੱਥੇ ਗੈਸ ਨੂੰ ਕਰਾਂਗੇ ਬੰਦ। ਹੁਣ ਇੱਥੇ ਆਪਾਂ ਇਹਨੂੰ ਵਿੱਚੋਂ ਹੀ ਕੱਢ ਲਾਂਗੇ ਮੋਟਾ ਮੋਟਾ, ਤਾਂ ਬਾਕੀ ਦਾ ਆਪਾਂ ਫਿਰ ਪੁਣ ਲਾਂਗੇ। ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਪੁਣ ਲਾਂਗੇ। ਲਓ ਜੀ, ਪਾਣੀ ਆਪਣਾ ਸਾਫ਼ ਹੋ ਚੁੱਕਿਆ, ਪਨੀਰ ਆਪਣਾ ਬਾਹਰ ਆ ਗਿਆ।
ਹੁਣ ਇਹਦੇ ਉੱਪਰ ਆਪਾਂ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਪਾਣੀ ਪਾ ਪਾ ਕੇ ਇਹਦੇ ਵਿੱਚ ਆਪਾਂ ਸਾਰਾ ਖੱਟਾਪਣ ਜਿਹੜਾ ਵਿਨੇਗਰ ਦਾ, ਉਹ ਕੱਢ ਦਿਆਂਗੇ। ਖੁੱਲ੍ਹਾ ਪਾਣੀ ਦੇ ਵਿੱਚ ਆਪਾਂ ਇਹਨੂੰ ਧੋ ਲਾਂਗੇ। ਹੁਣ ਆਪਾਂ ਇਹਨੂੰ ਪੋਣੇ 'ਚ ਕੱਢ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਟੰਗ ਦਿਆਂਗੇ। ਇਹਦਾ ਪਾਣੀ ਬਿਲਕੁਲ ਡਰੇਨ ਕਰਨਾ ਆਪਾਂ। ਇਹਦਾ ਪਾਣੀ ਆਪਾਂ ਬਿਲਕੁਲ ਡਰੇਨ ਕਰ ਦਿਆਂਗੇ। ਇੱਦਾਂ ਦਬਾ ਦਬਾ ਕੇ ਆਪਾਂ ਸਾਰਾ ਪਾਣੀ ਇਹਦਾ ਕੱਢ ਦਿਆਂਗੇ। ਹਾਂਜੀ, ਪਾਣੀ ਆਪਾਂ ਇਹਦੇ ਚੋਂ ਡਰੇਨ ਕਰ ਲਿਆ ਹੈਗਾ। ਹੁਣ ਇਹਨੂੰ ਆਪਾਂ ਦਾਬ ਦੇ ਕੇ ਕੁਝ ਟਾਈਮ ਲਈ ਰੱਖ ਦਿਆਂਗੇ। ਹਾਂਜੀ, ਆਪਣਾ ਪਨੀਰ ਬਣ ਚੁੱਕਿਆ। ਆਪਾਂ ਦੇਖਦੇ ਹਾਂ ਖੋਲ੍ਹ ਕੇ। ਦੇਖੋ, ਦੇਖੋ ਜੀ, ਆਪਣਾ ਪਨੀਰ ਕਿੰਨਾ ਸੋਹਣਾ ਬਣਿਆ ਹੈਗਾ। ਇਹਨੂੰ ਆਪਾਂ ਕੱਟਾਂਗੇ ਹੁਣ। ਦੇਖੋ ਤੁਸੀਂ, ਕਿੰਨੇ ਸੋਹਣੇ ਆਪਣੇ ਪੀਸ ਬਣੇ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ ਆਪਣੇ ਪੀਸ। ਦੇਖੋ, ਬਹੁਤ ਸੋਹਣਾ ਆਪਣਾ ਪਨੀਰ ਬਣ ਕੇ ਸੋਫਟ ਸੋਫਟ ਰੈਡੀ ਹੋਇਆ ਹੈਗਾ। ਦੇਖੋ। ਹਾਂਜੀ, ਜੇ ਤੁਹਾਨੂੰ ਆਪਣੀ ਇਹ ਪਨੀਰ ਵਾਲੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਬੈਲ ਆਈਕਨ ਦਾ ਬਟਨ ਦਬਾ ਲੈਣਾ ਤਾਂ ਜੋ ਤੁਹਾਨੂੰ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਮਿਲਦੀ ਰਹੇ। ਓਕੇ ਜੀ, ਧੰਨਵਾਦ।